ਕਈਆਂ ਦੇ ਨਾ ਦਿਮਾਗ ਦੇ ਵਿੱਚ ਇਹ ਵੀ ਗੱਲ ਹੁੰਦੀ ਆ ਬਈ ਜਿਹੜੇ ਆਂਡੇ ਆ ਉਹ ਤਾਂ ਦੁਕਾਨਾਂ ਤੋਂ ਵੀ ਮਿਲ ਜਾਂਦੇ ਨੇ, ਲੋਕ ਸਾਡੇ ਕੋਲੋਂ ਆਂਡੇ ਲੈਣ ਕਿਉਂ ਆਉਣਗੇ? ਇਹ ਵੀ ਦੇਖ ਲਓ, ਇਹ ਪਏ ਨੇ ਦੁਕਾਨ 'ਤੇ ਆਂਡੇ, ਨੀਚੇ ਵਾਈਟ ਵਾਲੇ ਨੇ ਅਤੇ ਉੱਪਰ ਬਰਾਊਨ ਆਂਡੇ ਨੇ। ਸੋ ਦੁਕਾਨਾਂ ਤੋਂ ਮਿਲ ਜਾਂਦੇ ਨੇ ਆਂਡੇ, ਆਪਾਂ ਇਹ ਨਹੀਂ ਕਹਿੰਦੇ ਹੈਗੇ ਦੁਕਾਨਾਂ ਤੋਂ ਆਂਡੇ ਆ ਜਿਹੜੇ ਨਹੀਂ ਮਿਲਦੇ, ਪਰ ਜਿਹੜੇ ਆਂਡੇ ਦੁਕਾਨਾਂ 'ਤੇ ਹੁੰਦੇ ਨੇ ਉਹ ਪਿਓਰ ਦੇਸੀ ਆਂਡੇ ਆ ਜਿਹੜੇ ਨਹੀਂ ਹੁੰਦੇ ਨੇ। ਇਹ ਜਿਹੜੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਆ, ਇਹ ਦੇਸੀ ਆਂਡੇ ਹੁੰਦੇ ਨੇ। ਇਹਨਾਂ ਦਾ ਰੰਗ ਰੂਪ ਆ ਜਿਹੜਾ, ਪਹਿਲਾਂ ਤਾਂ ਤੁਸੀਂ ਦੇਖ ਲਓ, ਇਹਨਾਂ ਦਾ ਇੱਕੋ ਜਿਹਾ ਰੰਗ ਨਹੀਂ ਹੁੰਦਾ ਹੈਗਾ, ਨਾ ਹੀ ਇਹਨਾਂ ਦਾ ਸਾਈਜ਼ ਇੱਕੋ ਜਿਹਾ ਹੁੰਦਾ ਆ। ਸੋ ਇਹ ਜਿਹੜੇ ਆਂਡੇ ਨੇ ਇਹ ਦੇਸੀ ਨੇ, ਨਾ ਕਿ ਤੁਹਾਨੂੰ ਦੁਕਾਨਾਂ ਤੋਂ ਆਂਡੇ ਮਿਲਦੇ ਨੇ। ਸੋ ਆਪਣੇ ਕੋਲੇ ਗਾਹਕ ਆ ਜਿਹੜੇ ਆਉਂਦੇ ਨੇ, ਇਹ ਤੁਸੀਂ ਪੈਸੇ ਦੇਖ ਰਹੇ ਆ, ਇਹ ਅੱਜ ਦੀ ਆਪਣੀ ਕਮਾਈ ਆ। ਅੱਜ ਆਪਣੇ ਕੋਲੋਂ ਜਿਹੜੇ ਆਂਡੇ ਲੈ ਕੇ ਗਏ ਨੇ, ਆਪਣੇ ਕੋਲੇ ਦੋ ਟਰੇਆਂ ਸੀ, ਦੋ ਟਰੇਆਂ ਦੇ ਵਿੱਚੋਂ ਲਗਭਗ ਦੇਖ ਲਓ ਤੁਸੀਂ ਕਿੰਨੇ ਕੁ ਆਂਡੇ ਆ ਜਿਹੜੇ ਵਿਕ ਗਏ ਨੇ ਅਤੇ ਬਾਕੀ ਆਂਡੇ ਆ ਜਿਹੜੇ ਉਹ ਆਪਣੇ ਕੋਲੇ ਪਏ ਨੇ। ਸੋ ਉਹ ਕਸਟਮਰ ਆ ਜਿਹੜੇ ਕਿਉਂ ਨਹੀਂ ਦੁਕਾਨ 'ਤੇ ਗਏ ਲੈਣ, ਕਿਉਂ ਆਪਣੇ ਕੋਲੇ ਆਏ ਆ? ਦੂਰੋਂ ਦੂਰੋਂ ਆਉਂਦੇ ਨੇ ਲੋਕ ਆਂਡੇ ਲੈਣ। ਗੱਲ ਇਹੀ ਹੈ ਕਿ ਜਿਹੜਾ ਦੇਸੀ ਆਂਡਾ ਆ, ਔਰਗੈਨਿਕ ਆਂਡਾ ਆ, ਉਹ ਦੁਕਾਨਾਂ ਤੋਂ ਨਹੀਂ ਮਿਲਦਾ। ਜਿਹੜਾ ਔਰਗੈਨਿਕ ਦੇਸੀ ਆਂਡਾ ਆ ਉਹ ਘਰਾਂ ਦੇ ਵਿੱਚ ਜਿਹੜੀਆਂ ਮੁਰਗੀਆਂ ਰੱਖੀਆਂ ਹੋਈਆਂ ਹੁੰਦੀਆਂ ਨੇ ਉੱਥੋਂ ਹੀ ਮਿਲਦਾ ਆ। ਪਿੱਛੇ ਜਿਹੇ ਇੱਕ ਦਿਨ ਆਪਾਂ ਨੂੰ ਫੇਸਬੁੱਕ 'ਤੇ ਮੈਸੇਜ ਆਇਆ, ਕਿਉਂਕਿ ਆਪਾਂ ਉੱਥੇ ਵੀ ਵੀਡੀਓ ਪਾਈ ਦੀ ਆ, ਲਾਈਵ ਵੀਡੀਓ ਵੀ ਆਪਾਂ ਚਲਾਈ ਦੀ ਆ, ਤੁਸੀਂ ਵੀ ਦੇਖਿਆ ਹੋਣਾ ਲਾਈਵ ਵੀਡੀਓ ਵਿੱਚ। ਉੱਥੇ ਆਪਾਂ ਨੂੰ ਮੈਸੇਜ ਆਇਆ ਵੀ ਸਾਨੂੰ ਦੇਸੀ ਆਂਡਿਆਂ ਦੀ ਇੱਕ ਟਰੇ ਚਾਹੀਦੀ ਆ, ਸੌਰੀ, ਵੀ ਦੇਸੀ ਆਂਡਿਆਂ ਦੀ ਇੱਕ ਟਰੇ ਚਾਹੀਦੀ ਆ, ਕਿਉਂਕਿ ਉਹਨਾਂ ਨੇ ਕੋਈ ਦਵਾਈ ਤਿਆਰ ਕਰਨੀ ਸੀ। ਕਾਫੀ ਦੂਰੋਂ ਸੀ ਉਹ, ਆਪਣੇ ਸ਼ਹਿਰ ਦੇ ਨਹੀਂ ਸੀਗੇ ਉਹ, ਸ਼ਾਇਦ ਗੁਰਦਾਸਪੁਰ ਏਰੀਆ ਸੀ, ਆਪਣੇ ਤੋਂ ਕਾਫੀ ਦੂਰ ਪੈ ਜਾਂਦਾ ਆ। ਸੋ ਉਹਨਾਂ ਦਾ ਕਹਿਣਾ ਸੀਗਾ ਵੀ ਸਾਨੂੰ ਦੇਸੀ ਆਂਡਿਆਂ ਦੀ ਟਰੇ ਚਾਹੀਦੀ ਆ, ਵੀ ਅਸੀਂ ਆਪੇ ਆ ਕੇ ਲੈ ਜਾਵਾਂਗੇ, ਅਸੀਂ ਕੋਈ ਦਵਾਈ ਤਿਆਰ ਕਰਨੀ ਆ, ਸਾਨੂੰ ਦੇਸੀ ਜਿਹੜੇ ਔਰਗੈਨਿਕ ਆਂਡੇ ਨੇ ਉਹ ਸਾਨੂੰ ਕਿਤਿਓਂ ਵੀ ਨਹੀਂ ਮਿਲ ਰਹੇ। ਸੋ ਉਹਨਾਂ ਦੇ ਕੋਲੇ ਕਿਹੜਾ ਦੁਕਾਨਾਂ ਨਹੀਂ ਹੈਗੀਆਂ, ਉਹਨਾਂ ਦੇ ਸ਼ਹਿਰ ਜਾਂ ਪਿੰਡ 'ਚ ਕਿਹੜਾ ਦੁਕਾਨ ਨਹੀਂ ਹੈਗੀ, ਹੈਗੀਆਂ ਨੇ, ਆਂਡੇ ਵੀ ਮਿਲਦੇ ਨੇ, ਪਰ ਜਿਹੜੇ ਪਿਓਰ ਦੇਸੀ ਆਂਡੇ ਨੇ ਉਹ ਨਹੀਂ ਮਿਲਦੇ। ਸੋ ਜਿਨ੍ਹਾਂ ਦੀ ਸੋਚ ਇਹ ਆ ਵੀ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਵੀ ਲੋਕ ਸਾਡੇ ਕੋਲੇ ਕਿਉਂ ਆਂਡੇ ਲੈਣ ਆਉਣਗੇ, ਦੁਕਾਨਾਂ 'ਤੇ ਵੀ ਤਾਂ ਆਂਡੇ ਹੈਗੇ ਨੇ। ਸੋ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਜਿਹੜੇ ਦੁਕਾਨਾਂ 'ਤੇ ਆਂਡੇ ਨੇ ਉਹ ਦੇਸੀ ਨਹੀਂ ਹੈਗੇ, ਉਹ ਔਰਗੈਨਿਕ ਨਹੀਂ ਹੈਗੇ। ਜਿਹੜਾ ਦੇਸੀ ਆਂਡਾ ਹੁੰਦਾ ਆ ਉਹ ਮੁਰਗੀਆਂ ਜਿਹੜੀਆਂ ਇੱਦਾਂ ਚੁਗ ਕੇ ਤਿਆਰ ਕਰਦੀਆਂ ਨੇ।
ਤੁਸੀਂ ਦੇਖਿਆ ਹੋਣਾ ਲਾਈਵ ਵੀਡੀਓ ਦੇ ਵਿੱਚ ਵੀ ਆਪਾਂ ਦਿਖਾਇਆ ਸੀ ਵੀ ਸਾਡੀਆਂ ਮੁਰਗੀਆਂ ਜਿਹੜੀਆਂ ਉਹ ਸਬਜ਼ੀ ਦੇ ਵਿੱਚ ਵੀ ਚੁਗਦੀਆਂ ਨੇ ਅਤੇ ਜਿਹੜੀ ਰੂੜੀ ਹੁੰਦੀ ਆ, ਢੇਰ ਹੁੰਦਾ ਆ, ਰੂੜੀ ਹੁੰਦਾ ਹੁੰਦੀ ਆ, ਉੱਥੇ ਵੀ ਚੁਗਦੀਆਂ ਨੇ। ਤੁਸੀਂ ਦੇਖਿਆ ਹੋਣਾ ਲਾਈਵ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ, ਕਈ ਵਾਰ ਲਾਈਵ ਵੀਡੀਓ ਜਿਹੜੀ ਆਪਾਂ ਚਲਾਈ ਆ। ਅਤੇ ਇਹ ਜਿਹੜੇ ਆਂਡੇ ਨੇ ਇਹ ਕਿਵੇਂ ਤਿਆਰ ਹੁੰਦੇ ਨੇ, ਆਪਾਂ ਕੋਈ ਫੀਡ ਨਹੀਂ ਪਾਉਂਦੇ ਹੈਗੇ ਅਤੇ ਦੇਸੀ ਮੁਰਗੀਆਂ ਨੇ ਆਪਣੇ ਕੋਲੇ, ਦੇਸੀ ਮੁਰਗੀਆਂ ਦੇ ਆਂਡੇ ਨੇ। ਇਸ ਕਰਕੇ ਜਿਹੜੇ ਆਪਣੇ ਪੱਕੇ ਗਾਹਕ ਆ ਉਹ ਲੱਗੇ ਹੋਏ ਨੇ ਅਤੇ ਆਪਣੇ ਕੋਲੇ ਵੀ ਇੱਥੇ ਪਿੰਡ 'ਚ ਦੁਕਾਨਾਂ ਹੈਗੀਆਂ ਨੇ। ਹਾਂ, ਵੈਸੇ ਤੁਸੀਂ ਆਂਡਾ ਸੇਲ ਕਰਨ ਦੇ ਲਈ ਕਈ ਵਾਰ ਕੀ ਹੁੰਦਾ ਕਿ ਆਪਣੇ ਕੋਲੇ ਬਹੁਤ ਜ਼ਿਆਦਾ ਜਿਹੜਾ ਮੁਰਗੀਆਂ ਹੁੰਦੀਆਂ ਨੇ, ਸੌ ਦੋ ਸੌ ਮੁਰਗੀਆਂ ਨੇ, ਤਾਂ ਤੁਸੀਂ ਕਿਸੇ ਦੁਕਾਨ ਵਾਲੇ ਨਾਲ ਵੀ ਕਰ ਸਕਦੇ ਆ, ਕਿਉਂਕਿ ਆਪਣੇ ਕੋਲੇ ਵੀ ਇੱਕ ਦੁਕਾਨ ਵਾਲਾ ਆ ਪਿਛਲੇ ਸਾਲ ਤਾਂ ਉਹ ਜਦੋਂ ਆਪਣੇ ਗਾਹਕ ਪੱਕੇ ਨਹੀਂ ਲੱਗੇ ਸੀ ਤਾਂ ਉਹ ਦੁਕਾਨ 'ਤੇ ਆ ਜਿਹੜਾ ਇੱਕ ਰੁਪਿਆ ਘੱਟ ਆਂਡਾ ਲੈ ਕੇ ਇੱਕ ਰੁਪਿਆ ਵੱਧ ਸੇਲ ਕਰ ਦਿੰਦਾ ਸੀ ਆਪਣੇ ਕੋਲੋਂ ਲੈ ਕੇ। ਅਤੇ ਇੱਦਾਂ ਤੁਸੀਂ ਕਿਸੇ ਦੁਕਾਨ ਵਾਲੇ ਨਾਲ ਵੀ ਕਰ ਸਕਦੇ ਆ, ਕਿਉਂਕਿ ਕਈ ਵਾਰ ਜਿਹੜੇ ਕਸਟਮਰ ਆ ਹਜੇ ਨਹੀਂ ਲੱਗੇ ਹੁੰਦੇ, ਜਿਨ੍ਹਾਂ ਨੇ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਹੁੰਦਾ, ਜਾਂ ਫਿਰ ਤੁਹਾਡੇ ਕੋਲ ਜ਼ਿਆਦਾ ਮੁਰਗੀਆਂ ਨੇ, ਜਿਹੜੇ ਕਸਟਮਰ ਨੇ ਆਂਡੇ ਲੈਣ ਵਾਲੇ ਉਹ ਘੱਟ ਨੇ, ਤਾਂ ਤੁਸੀਂ ਕਿਸੇ ਦੁਕਾਨ ਵਾਲੇ ਨਾਲ ਵੀ ਕਰ ਸਕਦੇ ਆ ਕਿ ਤੁਸੀਂ ਮੇਰੇ ਤੋਂ ਇੱਕ ਰੁਪਿਆ ਘੱਟ ਲੈ ਕੇ ਆਂਡੇ ਜਿਹੜੇ ਅੱਗੇ, ਜਿਵੇਂ ਕਿ ਪੰਦਰਾਂ ਰੁਪਏ ਦਾ ਆਪਾਂ ਸੇਲ ਕਰਦੇ ਹਾਂ ਆਂਡਾ, ਅਤੇ ਤੁਸੀਂ ਚੌਦਾਂ ਰੁਪਏ ਦਾ ਜਾਂ ਫਿਰ ਬਾਰਾਂ ਤੇਰਾਂ ਰੁਪਏ ਦਾ ਇੱਦਾਂ ਕਰਕੇ ਵੀ ਸੇਲ ਕਰ ਸਕਦੇ ਆ। ਸੋ ਜਿਹੜੇ ਦੇਸੀ ਆਂਡੇ ਆ ਉਹਨਾਂ ਦੀ ਡਿਮਾਂਡ ਕਿਉਂ ਆ? ਕਿਉਂਕਿ ਜਿਹੜੇ ਦੇਸੀ ਔਰਗੈਨਿਕ ਆਂਡੇ ਨੇ ਇਹ ਨਹੀਂ ਮਿਲਦੇ ਨੇ, ਇਹ ਨਾ ਦੁਕਾਨਾਂ ਤੋਂ ਮਿਲਦੇ ਨੇ, ਇਹ ਬਹੁਤ ਹੀ ਘੱਟ ਮਿਲਦੇ ਨੇ, ਪਰ ਇਹਨਾਂ ਦੀ ਜਿਹੜੀ ਡਿਮਾਂਡ ਆ ਉਹ ਬਹੁਤ ਜ਼ਿਆਦਾ ਹੁੰਦੀ ਆ, ਕਿਉਂਕਿ ਜਿਹੜਾ ਦੇਸੀ ਆਂਡਾ ਆ ਇਹ ਕਾਫੀ ਜ਼ਿਆਦਾ ਬਿਮਾਰੀਆਂ ਤੋਂ ਵੀ ਵਧੀਆ ਆ। ਕਈ ਦੇਖਿਆ ਹੋਣਾ ਵੀ ਡਾਕਟਰ ਆ ਜਿਹੜੇ ਉਹ ਦੇਸੀ ਆਂਡਾ ਹੀ ਦੱਸਦੇ ਨੇ, ਜਿਵੇਂ ਕਿ ਕਿਸੇ ਦੀ ਚਰਬੀ ਫਟੀ ਹੋਵੇ, ਕਿਸੇ ਦਾ ਕੋਈ ਸਰੀਰ ਸਰੀਰ ਦਾ ਅੰਗ ਟੁੱਟਾ ਹੋਵੇ, ਜਾਂ ਕਈ ਬਿਮਾਰੀਆਂ ਇਹੋ ਜਿਹੀਆਂ ਨੇ ਜਿਨ੍ਹਾਂ ਤੋਂ ਰਾਹਤ ਲਈ ਜਿਹੜਾ ਡਾਕਟਰ ਵੀ ਆ ਉਹ ਦੇਸੀ ਆਂਡਾ ਹੀ ਦੱਸਦਾ ਆ, ਕਿਉਂਕਿ ਦੇਸੀ ਆਂਡਾ ਆ ਜਿਹੜਾ ਉਹ ਮੁਰਗੀਆਂ ਇੱਧਰ ਉੱਧਰ ਚੁਗ ਕੇ ਹਰੇ ਪੱਤੇ, ਹਰੀਆਂ ਸਬਜ਼ੀਆਂ, ਹੋਰ ਕੀੜੇ ਮਕੌੜੇ ਚੁੱਗ ਕੇ ਤਿਆਰ ਕਰਦੀਆਂ ਨੇ ਅਤੇ ਇਹ ਜਿਹੜਾ ਆਂਡਾ ਹੁੰਦਾ ਆ ਬਹੁਤ ਹੀ ਜ਼ਿਆਦਾ ਵਧੀਆ ਮੰਨਦੇ ਆ, ਬਹੁਤ ਹੀ ਜ਼ਿਆਦਾ ਸਰੀਰ ਲਈ ਲਾਹੇਵੰਦ ਹੁੰਦਾ ਆ। ਇਮਿਊਨਿਟੀ ਸਿਸਟਮ ਵੀ ਆ ਜਿਹੜਾ ਆਂਡਾ ਆ ਉਹ ਵਧਾਉਂਦਾ ਹੈ, ਕਿਉਂਕਿ ਆਂਡੇ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਐਨਰਜੀ ਆ ਉਹ ਹੁੰਦੀ ਹੈ ਦੇਸੀ ਆਂਡੇ ਦੇ ਵਿੱਚ। ਬਾਕੀ ਤੁਸੀਂ ਜਿਹੜੇ ਬਜ਼ਾਰੂ ਆਂਡੇ ਖਾਂਦੇ ਆ ਬਾਜ਼ਾਰ ਤੋਂ ਆਂਡੇ ਖਾਂਦੇ ਹਾਂ, ਜਿਵੇਂ ਕਿ ਦੁਕਾਨਾਂ ਤੋਂ ਲੈ ਕੇ, ਉਹ ਆਂਡੇ ਸਿਰਫ ਸਵਾਦ ਹੁੰਦਾ ਉਹਨਾਂ ਆਂਡਿਆਂ ਵਿੱਚ, ਜਦ ਕਿ ਜਿਹੜੀ ਚੀਜ਼ਾਂ ਨੇ ਜਿਹੜੀਆਂ ਵਧੀਆ ਆਪਣੇ ਐਨਰਜੀ ਵਗੈਰਾ ਜਾਂ ਇਮਿਊਨਿਟੀ ਸਿਸਟਮ ਆ ਜਾਂ ਕੁਛ ਵੀ ਆ, ਉਹ ਚੀਜ਼ਾਂ ਜਿਹੜੀਆਂ ਉਹ ਦੇਸੀ ਆਂਡੇ ਵਿੱਚੋਂ ਹੀ ਮਿਲਦੀਆਂ ਨੇ, ਨਾ ਕਿ ਉਸ ਬਜ਼ਾਰੂ ਆਂਡਾ ਜਿਹੜਾ ਤੁਸੀਂ ਦੁਕਾਨ ਤੋਂ ਲੈ ਕੇ ਆਉਂਦੇ ਆ। ਉਹ ਜਿਹੜੇ ਆਂਡੇ ਹੁੰਦੇ ਨੇ ਉਹ ਸਿਰਫ ਸਵਾਦ ਦੇ ਲਈ ਹੀ ਵਧੀਆ ਨੇ, ਨਾ ਕਿ ਸਰੀਰ ਦੇ ਲਈ। ਸੋ ਕੋਸ਼ਿਸ਼ ਕਰੋ ਪਹਿਲਾਂ ਤਾਂ ਵੀ ਦੇਸੀ ਆਂਡੇ ਆ ਜਿਹੜੇ ਉਹੀ ਖਾਓ। ਅਤੇ ਵੀਡੀਓ ਦੇ ਵਿੱਚ ਦੇਖ ਲਓ, ਤੁਹਾਨੂੰ ਆਪਾਂ ਦਿਖਾ ਦਿੱਤਾ ਬਈ ਕਿਵੇਂ ਮੁਰਗੀਆਂ ਜਿਹੜਾ ਪੈਰਾਂ ਮਾਰ ਕੇ ਚੁਗ ਰਹੀਆਂ ਨੇ। ਵਿੱਚੋਂ ਇਹਨਾਂ ਨੇ ਕੀੜੇ ਮਕੌੜੇ ਆ ਜਿਹੜੇ ਚੁਗਣੇ ਹੁੰਦੇ ਨੇ, ਕੀੜੇ ਮਕੌੜੇ ਚੁਗ ਕੇ ਇਹਨਾਂ ਨੇ ਜਿਹੜਾ ਖਾਣੇ ਹੁੰਦੇ ਨੇ ਅਤੇ ਇੱਦਾਂ ਜਿਹੜਾ ਦੇਸੀ ਆਂਡਾ ਤਿਆਰ ਹੁੰਦਾ, ਔਰਗੈਨਿਕ ਆਂਡਾ, ਕਿਉਂਕਿ ਆਪਾਂ ਕੋਈ ਵੀ ਫੀਡ ਆ ਜਿਹੜੀ ਨਹੀਂ ਪਾਉਂਦੇ। ਆਪਣੇ ਕੋਲੇ ਆਲਰੇਡੀ ਖੁੱਲ੍ਹੀ ਜਗ੍ਹਾ ਹੈਗੀ ਆ ਇਹਨਾਂ ਦੇ ਚਰਨ ਦੇ ਲਈ, ਚੁਗਣ ਦੇ ਲਈ। ਇੱਧਰ ਆਪਣੇ ਕੋਲ ਸਬਜ਼ੀ ਆ, ਸਬਜ਼ੀ ਦੇ ਵਿੱਚ ਵੀ ਘੁੰਮਦੀਆਂ ਰਹਿੰਦੀਆਂ ਨੇ, ਚੁਗਦੀਆਂ ਰਹਿੰਦੀਆਂ ਨੇ। ਸੋ ਆਂਡੇ ਸੇਲ ਕਰਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਆਸਾਨੀ ਨਾਲ ਸੇਲ ਕਰ ਸਕਦੇ ਆ, ਲੋਕ ਤੁਹਾਡੇ ਘਰੋਂ ਆਪ ਆ ਕੇ ਲੈ ਕੇ ਜਾਣਗੇ। ਸੋ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਮੈਂਟ ਵੀ ਵਧੀਆ ਵਧੀਆ ਜ਼ਰੂਰ ਕਰ ਦਿਓ। ਅਤੇ ਜੇਕਰ ਕੋਈ ਹੋਰ ਜਾਣਕਾਰੀ ਚਾਹੀਦੀ ਹੈ, ਇੰਸਟਾਗ੍ਰਾਮ I D YouTube channel 'ਤੇ ਮੈਂਸ਼ਨ ਕੀਤੀ ਹੋਈ ਹੈ, ਉੱਥੇ ਮੈਸੇਜ ਕਰ ਸਕਦੇ ਆ। ਧੰਨਵਾਦ।